ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਦਿੜ੍ਹਬਾ ਨੂੰ ਜਿੱਥੇ ਅੱਜ ਨਗਰ ਪੰਚਾਇਤ ਦੀਆਂ ਕੁਝ ਸਮਾਂ ਪਹਿਲਾਂ ਹੋਈਆਂ ਚੋਣਾਂ ਦੇ ਤੋਂ ਬਾਅਦ ਹੁਣ ਦਿੜ੍ਹਬਾ ਨੂੰ ਨਵਾਂ ਪ੍ਰਧਾਨ ਦੀ ਅੱਜ ਤਾਜਪੋਸ਼ੀ ਦਿੜ੍ਹਬਾ ਵਿਖੇ ਹੋਈ ਹੈ, ਜਿੱਥੇ ਕਿ ਮੁੱਖ ਮਹਿਮਾਨ ਕੈਬਨਿਟ ਮੰਤਰੀ ਹਰਪਾਲ ਸਿੰਘ ਜੀ ਚੀਮਾ ਪਹੁੰਚੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ ਅਤੇ ਇਸ ਮੌਕੇ ਤੇ ਕੈਬਨਿਟ ਮੰਤਰੀ ਜੀ ਨੇ ਕਿਹਾ ਕਿ ਦਿੜ੍ਹਬਾ ਦੇ ਵਿਕਾਸ ਲਈ ਕੋਈ ਕਾਰਜਾਂ ਦੀ ਫੰਡਾਂ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ, ਜਿੱਥੇ ਕਿ ਉਹਨਾਂ ਨੇ ਪਾਰਦਰਸ਼ਤਾ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਣ ਲਈ ਦਿਨ ਰਾਤ ਮਿਹਨਤ ਕੀਤੀ ਜਾਵੇਗੀ, ਦਿੜ੍ਹਬੇ ਨੂੰ ਹਰ ਪੱਖੋਂ ਮੂਹਰੇ ਬਣਾਇਆ ਜਾਵੇਗਾ। ਅਤੇ ਕੈਬਨਿਟ ਮਿਨਿਸਟਰੀ ਨੇ ਕਿਹਾ ਕਿ ਨਗਰ ਪੰਚਾਇਤ ਦੀ ਨਵੀਆਂ ਬਣੀਆਂ ਸਮੁੱਚੀ ਟੀਮਾਂ ਤੋਂ ਵੱਡੀ ਆਸਾਂ ਹਨ, ਕਿਉਂਕਿ ਖੁਦ ਚਾਹੁੰਦੇ ਹਨ ਕਿ ਲੋਕ ਸਾਰੀ ਟੀਮਾਂ ਤਨਦੇਹੀ ਨਾਲ ਕੰਮ ਕਰਨ ਅਤੇ ਪਿਛਲੇ 2.75 ਸਾਲਾਂ ਵਿੱਚ ਵਿਧਾਨ ਸਭਾ ਹਲਕਾ ਦਿੜ੍ਹਬਾ ਦੇ ਸ਼ਹਿਰ ਅਤੇ ਦਿਹਾਤੀ ਖੇਤਰਾਂ ਵਿੱਚ ਕਾਇਆਕਲਪ ਕਰਨ ਦੇ ਲਈ ਵੀ ਉਹਨਾਂ ਨੇ ਕਰੋੜਾਂ ਰੁਪਏ ਦੇ ਵਿਕਾਸ ਕਾਰਜਾਂ ਨੂੰ ਨੇਪਰੇ ਚੜ੍ਹਾਇਆ ਹੈ। ਅਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਹੋਰ ਵੀ ਸੁਧਾਰ ਲਿਆਂਦੇ ਜਾਣਗੇ। ਅਤੇ ਉਹਨਾਂ ਨੇ ਕਿਹਾ ਉਹਨਾਂ ਵੱਲੋਂ ਗਿੱਲਾ ਤੇ ਹੋਰ ਕੂੜੇ ਨੂੰ ਸਿੱਟਣ ਲਈ ਪੰਜ ਨਵੀਆਂ ਗੱਡੀਆਂ ਨੂੰ ਵੀ ਅੱਜ ਨਗਰ ਪੰਚਾਇਤ ਦੇ ਵਿੱਚ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਤਾਜਪੋਸ਼ੀ ਮਹਿੰਦਰ ਸਿੰਘ ਘੁੰਮਣ ਪ੍ਰਧਾਨ ਦੀ ਹੋ ਰਹੀ ਆ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ।
ਨਗਰ ਪੰਚਾਇਤ ਦਿੜ੍ਹਬਾ ਦੀ ਪਿਛਲੇ ਦਿਨੀਂ ਚੋਣ ਹੋਈ ਸੀ, ਜਿਹਦੇ ਅੰਦਰ 13 ਐਮਸੀ ਚੁਣੇ ਗਏ ਸੀ ਔਰ ਸਾਰੇ ਐਮਸੀ ਸਾਹਿਬਾਨ ਨੇ ਸਰਬਸੰਮਤੀ ਦੇ ਨਾਲ ਸਰਦਾਰ ਮਨਿੰਦਰ ਸਿੰਘ ਜੀ ਨੂੰ ਆਪਣਾ ਨਗਰ ਪੰਚਾਇਤ ਦਿੜ੍ਹਬਾ ਦਾ ਪ੍ਰਧਾਨ ਚੁਣਿਆ ਤੇ ਜਸਪ੍ਰੀਤ ਕੌਰ ਨੂੰ ਨਗਰ ਪੰਚਾਇਤ ਦਿੜ੍ਹਬਾ ਦਾ ਵਾਈਸ ਪ੍ਰਧਾਨ ਚੁਣਿਆ ਗਾ। ਅੱਜ ਤੋਂ ਉਹਨਾਂ ਦਾ ਕਾਰਜਕਾਲ ਜਿਹੜਾ ਸ਼ੁਰੂ ਹੋ ਚੁੱਕਿਆ ਗਾ। ਅੱਜ ਉਹਨਾਂ ਨੂੰ ਆਪਣਾ ਉਹਨਾਂ ਨੇ ਅਹੁਦਾ ਸੰਭਾਲਿਆ ਗਾ। ਸੋ ਉਹਨਾਂ ਨੂੰ ਅਹੁਦਾ ਸੰਭਾਲਣ ਦੇ ਮੌਕੇ ਸਾਡੀ ਸਾਰੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਪਹੁੰਚੀ ਆ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਸੋ ਮੈਂ ਤਾਂ ਇਹੀ ਕਾਮਨਾ ਕਰਦਾ ਕਿ ਆਉਣ ਵਾਲੇ 5 ਸਾਲ ਬਿਲਕੁਲ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ, ਪਾਰਦਰਸ਼ਤਾ ਦੇ ਨਾਲ ਨਗਰ ਕੌਂਸਲ ਦਿੜ੍ਹਬਾ ਦਾ ਵਿਕਾਸ ਕਰਨਗੇ, ਦਿੜ੍ਹਬਾ ਦਾ ਵਿਕਾਸ ਕਰਨਗੇ।
ਮਨਿੰਦਰ ਜੀ, ਕਿਵੇਂ ਦੇਖਦੇ ਹੋ, ਅੱਜ ਤਾਜਪੋਸ਼ੀ ਹੋਈ ਹੈ, ਮੰਤਰੀ ਸਾਹਿਬ ਤੁਹਾਨੂੰ ਅੱਜ ਪ੍ਰਧਾਨਗੀ ਦੀ ਚੇਅਰ ਤੇ ਬਿਠਾ ਕੇ ਗਏ ਨੇ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਔਰ ਮੰਤਰੀ ਸਾਹਿਬ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੁਹਾਡਾ ਸਾਰੇ ਮੀਡੀਆ ਦਾ ਇੱਥੇ ਪਹੁੰਚਣ ਤੇ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਤੇ ਮੈਂ ਮੰਤਰੀ ਸਾਹਿਬ ਨੂੰ ਪੂਰਨ ਤੌਰ ਤੇ ਵਿਸ਼ਵਾਸ ਦਿਵਾਉਣਾ ਕਿ ਮੈਂ ਪੂਰਾ ਇਮਾਨਦਾਰੀ ਨਾਲ ਤੇ ਤਨਦੇਹੀ ਨਾਲ ਪਿੰਡ ਦੇ ਵਿਕਾਸ ਕਰੂੰਗਾ। ਸਾਰੇ ਮੇਰੇ ਐਮਸੀ ਸਾਹਿਬਾਨਾਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਤੇ ਮੈਂ ਸਾਰਿਆਂ ਨਾਲ ਰਲ ਕੇ ਪਿੰਡ ਦਾ ਪੂਰਾ ਵਿਕਾਸ ਕਰਾਂਗੇ। ਤੇ ਚੀਮਾ ਸਾਹਿਬ ਵੱਲੋਂ ਸਾਨੂੰ ਹਮੇਸ਼ਾ ਪਹਿਲਾਂ ਵੀ ਬਹੁਤ ਗ੍ਰਾਂਟਾਂ ਮਿਲੀਆਂ ਨੇ ਤੇ ਅਸੀਂ ਆਸ ਕਰਦੇ ਹਾਂ ਕਿ ਉਹ ਬਹੁਤ ਗ੍ਰਾਂਟਾਂ ਦੇਣਗੇ। ਮੈਂ ਇਹਨਾਂ ਦੇ ਨਾਲ ਨਾਲ ਸਰਦਾਰ ਭੁਪਿੰਦਰ ਸਿੰਘ ਸੋਈ ਜੀ ਦਾ, OSD ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਨਾਲ ਭਰਾਵਾਂ ਵਾਂਗੂ ਪਿਆਰ ਹੋਣ ਕਰਕੇ, ਤੇ ਸਰਦਾਰ ਰਵਿੰਦਰ ਸਿੰਘ ਮਾਨ ਜੀ ਦਾ, ਸਾਡੇ ਚੇਅਰਮੈਨ ਪੀਤੂ ਜੀ ਦਾ ਤੇ ਮੈਡਮ ਜਸਵੀਰ ਕੌਰ ਸ਼ੇਰਗਿੱਲ ਜੀ ਦਾ, ਹਰਵਿੰਦਰ ਜੀ ਦਾ, ਸੈਕਟਰੀ ਜੀ ਦਾ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਪਾਰਟੀ ਨੇ, ਤੇ ਮੈਂ ਇਸ ਵਿਸ਼ਵਾਸ ਤੇ ਪੂਰਾ ਉਤਰੂੰਗਾ।
Thank you.